ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Fastway Amritsar khabarnama। ਮੈਂ ਹਾਂ ਨਵਨੀਤ ਰੰਧਾਵਾ ਤੇ ਹੁਣ ਇੱਕ ਨਜ਼ਰ ਅੱਜ ਦੇ ਬੁਲੇਟਿਨ ਦੀਆਂ ਮੁੱਖ ਖਬਰਾਂ ਵੱਲ। ਕਾਰ ਖੋਹ ਕਰਨ ਵਾਲੇ ਗੈਂਗ ਦੇ ਮੈਂਬਰ ਕੀਤੇ ਗਏ ਗ੍ਰਿਫਤਾਰ। ਪੱਟੀ ਦੇ ਨਜ਼ਦੀਕ ਬਣੀਆਂ ਝੁੱਗੀਆਂ ਅੱਗ ਲੱਗਣ ਕਾਰਨ ਹੋਈਆਂ ਸੜ ਕੇ ਸਵਾਹ। ਜੇਜੇਐਸ ਇਨੋਵੇਸ਼ਨ ਵੱਲੋਂ ਕਰਵਾਇਆ ਗਿਆ ਦਸਵਾਂ ਟੇਬਲ ਟੈਨਿਸ ਟੂਰਨਾਮੈਂਟ। ਅਤੇ ਹੁਣ ਖਬਰਾਂ ਵਿਸਥਾਰ ਨਾਲ। ਕਾਰ ਖੋਹ ਕਰਨ ਵਾਲੇ ਗੈਂਗ ਦੇ ਤਿੰਨ ਮੈਂਬਰਾਂ ਨੂੰ ਗ੍ਰਿਫਤਾਰ ਕੀਤਾ ਗਿਆ ਅਤੇ ਉਹਨਾਂ ਦੇ ਕਬਜ਼ੇ 'ਚੋਂ ਇੱਕ ਗੱਡੀ, ਦੋ ਪਿਸਟਲ ਬੱਤੀ ਬੋਰ, ਵਾਰਦਾਤ ਸਮੇਂ ਵਰਤਿਆ ਮੋਟਰਸਾਈਕਲ ਬਰਾਮਦ ਕੀਤਾ ਗਿਆ। ਇਸ ਬਾਰੇ ਜਾਣਕਾਰੀ ਦਿੰਦਿਆਂ ਏਡੀਸੀਪੀ ਸਿਟੀ ਟੂ ਪ੍ਰਭਜੋਤ ਸਿੰਘ ਵਿਰਕ ਨੇ ਦੱਸਿਆ ਕਿ ਗਿਰੋਹ ਦੇ ਇੱਕ ਮੈਂਬਰ ਨੂੰ ਗ੍ਰਿਫਤਾਰ ਕਰਨਾ ਬਾਕੀ ਹੈ, ਜਿਸ ਨੂੰ ਵੀ ਜਲਦ ਗ੍ਰਿਫਤਾਰ ਕਰ ਲਿਆ ਜਾਵੇਗਾ।
ਇਹ ਮਾਹਲਾਂ ਬਾਈਪਾਸ ਰੋਡ ਜਿਹੜਾ ਹੈਗਾ, ਉਹਦੇ ਉੱਤੋਂ ਇੱਕ ਵਰਨਾ ਕਾਰ ਜਿਹੜੀ ਪੁਲ ਦੇ ਉੱਤੋਂ ਖੋਹੀ ਗਈ ਸੀ। ਇਹਦੇ ਵਿੱਚ ਅਸੀਂ ਪਹਿਲਾਂ ਹੀ ਦੋ ਵਿਅਕਤੀ ਜਿਹੜੇ ਅਨਮੋਲ ਤੇ ਅੰਮ੍ਰਿਤਪਾਲ ਜਿਹੜੇ ਸੀਗੇ, ਅਠਾਈ ਬਾਰਾਂ ਤੇਈ ਨੂੰ ਗ੍ਰਿਫਤਾਰ ਕਰ ਲਏ ਸੀਗੇ। ਅੱਜ ਜਿਹੜਾ ਅਸੀਂ ਇਹ ਪ੍ਰੈਸ ਕਾਨਫਰੰਸ ਕਰ ਰਹੇ ਹਾਂ, ਨਿਹਾਲ ਸਿੰਘ ਬਾਰੇ ਕੀ- ਕੀਤੀ ਹੈਗੀ ਹੈ, ਜਿਹੜਾ ਕਿ ਠੱਠ ਕੇ ਪਿੰਡ ਵਟਾ ਡੇਰਾ ਬਾਬਾ ਨਾਨਕ ਦਾ ਰਹਿਣ ਵਾਲਾ ਆ। ਇਹਨੂੰ ਗ੍ਰਿਫਤਾਰ ਕਰਕੇ ਇਹ ਵੀ ਇਹਦੇ ਗੱਡੀ ਖੋਹਣ ਵਾਲੇ ਦੇ ਵਿੱਚ ਕੋ ਅਕਿਊਜ਼ਡ ਸੀਗਾ ਔਰ ਇਹਦੇ ਕੋਲੋਂ ਅੱਜ ਇੱਕ ਮੋਟਰਸਾਈਕਲ ਬਰਾਮਦ ਕੀਤਾ ਗਿਆ, ਜਿਹੜਾ ਇਹ ਵਾਰਦਾਤ ਦੇ ਵਿੱਚ ਵਰਤਿਆ ਗਿਆ ਸੀ। ਇੱਥੇ ਦੱਸਣਯੋਗ ਹੈ ਕਿ ਜਿਹੜਾ ਨਿਹਾਲ ਸਿੰਘ ਹੈ, ਬਹੁਤ ਡੈਡਲੀ ਕ੍ਰਿਮੀਨਲ ਹੈਗਾ ਔਰ ਇਹਦੇ ਵਿੱਚ ਇਹ ਤੋਂ ਪਹਿਲਾਂ ਇਹਦੇ ਕੋਲੋਂ ਜਿਹੜੇ ਹੈਗੇ ਆ ਦੋ ਪਿਸਟਲ ਔਰ ਵਰਨਾ ਗੱਡੀ ਜਿਹੜੀ ਹੈਗੀ ਆ ਬਟਾਲੇ ਵਾਲੇ ਡੇਰੇ ਬਾਬਾ ਨਾਨਕ ਐਸ ਐਚ ਓ ਉਹਨਾਂ ਨੇ ਜਿਹੜੀ ਹੈਗੀ ਆ ਆਪਣੇ ਮੁਕੱਦਮੇ ਦੇ ਵਿੱਚ ਜਿਹੜੀ ਹੈ ਗ੍ਰਿਫਤਾਰ ਕੀਤੀ ਹੈ। ਇਸ ਤੋਂ ਇਲਾਵਾ ਇਹ ਕੈਂਟੋਨਮੈਂਟ ਦੇ ਥਾਣੇ ਦੇ ਪਰਚੇ ਤੋਂ ਇਲਾਵਾ ਇਹਦੇ ਉੱਤੇ ਚਾਰ ਮੁਕੱਦਮੇ ਹੋਰ ਹੈਗੇ ਨੇ। ਇੱਕ ਇੱਕ ਸੌ ਪੈਂਤੀ ਨੰਬਰ ਕੈਂਟੋਨਮੈਂਟ ਦਾ ਪੁਲਿਸ ਸਟੇਸ਼ਨ ਦਾ ਹੈਗਾ, ਇੱਕ ਸੜਸਠ ਨੰਬਰ ਮੁਕੱਦਮਾ ਜਿਹੜਾ ਹੈਗਾ ਡੇਰਾ ਬਾਬਾ ਨਾਨਕ ਬਟਾਲੇ ਦਾ ਹੈਗਾ, ਇੱਕ ਸੌ ਅਠਾਰਾਂ ਨੰਬਰ ਮੁਕੱਦਮਾ ਡੇਰਾ ਬਾਬਾ ਨਾਨਕ ਦਾ ਜਿਹੜਾ ਹੈਗਾ ਆ, ਅਤੇ ਜਿਹੜਾ ਇੱਕ ਇਕਵੰਜਾ ਨੰਬਰ ਮੁਕੱਦਮਾ ਉਹ ਵੀ ਡੇਰੇ ਬਾਬਾ ਨਾਨਕ ਦਾ। ਇਹ ਜਿਹੜੇ ਤਿੰਨ ਮੁਕੱਦਮੇ ਹੈਗੇ ਨੇ, ਦੋ ਮੁਕੱਦਮੇ ਇਹਦੇ ਵਿੱਚ ਆਰਮਜ਼ ਐਕਟ ਦੇ, ਇਲੀਗਲ ਵੈਪਨਸ ਦੇ ਹੈਗੇ ਨੇ, ਇੱਕ ਮੁਕੱਦਮਾ ਇਹਦਾ ਝਗੜੇ ਦਾ ਹੈਗਾ ਔਰ ਇੱਕ ਜਿਹੜਾ ਸਾਡਾ ਹੈ ਸਾਡੇ ਵਾਲਾ ਮੁਕੱਦਮਾ ਇਹ ਜਿਹੜਾ ਲੁੱਟਾਂ ਖੋਹਾਂ ਵਾਲਾ ਵਾਰਦਾਤ ਹੈ। ਸੋ ਤੁਸੀਂ ਇਸ ਤੋਂ ਅੰਦਾਜ਼ਾ ਲਾ ਸਕਦੇ ਹੋ ਵੀ ਇਹਦੇ ਆਲਰੇਡੀ ਚਾਰ ਮੁਕੱਦਮੇ ਇਹਦੇ 'ਤੇ ਦਰਜ ਨੇ ਔਰ ਇਹ ਜਿਹੜਾ ਬੜਾ ਜਿਹੜਾ ਡੈਡਲੀ ਕ੍ਰਿਮੀਨਲ ਸੀਗਾ ਔਰ ਇਹਨੂੰ ਜਿਹੜਾ ਫੜ ਕੇ ਜਿਹੜੀ ਹੈਗੀ ਆ ਕੰਟੋਨਮੈਂਟ ਪੁਲਿਸ ਨੇ ਜਿਹੜੀ ਹੈਗੀ ਆ ਬਹੁਤ ਵੱਡੀ ਜਿਹੜੀ ਹੈਗੀ ਆ ਇਹ ਕਾਮਯਾਬੀ ਕੀਤੀ ਹੈ।
ਰੇਲਵੇ ਸਟੇਸ਼ਨ ਪੱਟੀ ਦੇ ਨਜ਼ਦੀਕ ਬਣੀਆਂ ਝੁੱਗੀਆਂ ਦੇ ਵਿੱਚ ਦੇਰ ਰਾਤ ਅਚਾਨਕ ਅੱਗ ਲੱਗ ਗਈ। ਅੱਗ ਲੱਗਣ ਦੇ ਨਾਲ ਉੱਥੇ ਬਣੀਆਂ ਝੁੱਗੀਆਂ ਸੜ ਕੇ ਸਵਾਹ ਹੋ ਗਈਆਂ ਅਤੇ ਉਹਨਾਂ ਵਿੱਚ ਰਹਿ ਰਹੇ ਵਿਅਕਤੀਆਂ ਨੇ ਭੱਜ ਕੇ ਆਪਣੀ ਅਤੇ ਆਪਣੇ ਬੱਚਿਆਂ ਦੀ ਜਾਨ ਬਚਾਈ।
ये रात एक बजे लगा, हम लोग सभी सोए थे। हम लोग को ये नहीं पता कि कैसे ही आग लगा है। जब आग पूरा निकल गया, फिर यहाँ जब रोड़ा पड़ा, तब हम लोग उठ उठ के बाहर निकले। उस टाइम तो आग संभालने के लायक ही नहीं था। फिर हम लोग अपना बच्चे बुच्चे लेके सभी बाहर चले गए। सामान जो भी था हम लोग को सारे झुग्गी के अंदर से सब कुछ सड़ गया है, बचा कुछ भी नहीं। हम लोग परिवार यहाँ कम से कम तो चार या पाँच सौ परिवार था यहाँ, बच्चे बुच्चे सारे लेके। झुग्गी यहाँ चालीस पचास झुग्गी था यहाँ पे।
हम लोग सो गए थे। एक बजा राती तो मेरा सड्डू जगा, कहता सड्डू जागो, बदमाश आया। मैं जगा, केवाड़ी गेट खोला तो देखता आग के गोला आ रहा है उधर से। फिर मैं बच्चे के लिया, फिर बाहर हो गए कि नहीं बचेंगे आप। फिर मैं भाग गया तो फिर दोबारा आया तो मेरा आग लपट लिया। फिर मैं किसी तरह से एक रिक्शे बचा दिया। दूसरे मोबाइल रिक्शे बचाने आया तो वो भी।
ਸਰ, ਇੱਥੇ ਅੱਗ ਲੱਗੀ ਸੀ ਤਕਰੀਬਨ ਰਾਤ ਸਾਡੇ ਇੱਕ ਇੱਕ ਤੋਂ ਡੇਢ ਵਜੇ ਦੇ ਵਿੱਚ ਵਿੱਚ, ਠੀਕ ਹੈ। ਸਾਨੂੰ ਇਨਫੋਰਮੇਸ਼ਨ ਮਿਲੀ ਦੋ ਵਜੇ। ਦੋ ਵਜੇ ਜਦੋਂ ਸਾਨੂੰ ਪਤਾ ਲੱਗਾ ਕਿ ਅਸੀਂ ਦੋ ਵਜੇ ਉਸੇ ਟਾਈਮ ਗੱਡੀਆਂ ਲੈ ਕੇ, ਕੁਝ ਅਸੀਂ ਗੱਡੀਆਂ ਉੱਥੋਂ ਤਰਨਤਾਰਨ ਤੋਂ ਬੁਲਾਈਆਂ, ਅੰਮ੍ਰਿਤਸਰ ਤੋਂ ਬੁਲਾਈਆਂ ਤੇ ਇਹਨੂੰ ਜਿਹੜਾ ਅਸੀਂ ਹੁਣ ਤੱਕ ਵੀ ਦੇਖੋਗੇ, ਹੁਣ ਵੀ ਮਸਾਂ ਕੰਟਰੋਲ ਕੀਤਾ ਇਹਨੂੰ।
ਜੇਜੇਐਸ ਇਨੋਵੇਸ਼ਨ ਵੱਲੋਂ ਦਸਵਾਂ Corporation Table Tennis Tournament Cup Sky Hawk Table Tennis Academy ਵਿਖੇ ਕਰਵਾਇਆ ਗਿਆ। ਇਸ ਮੌਕੇ ਮੁੱਖ ਮਹਿਮਾਨ ਚੇਅਰਮੈਨ ਨਿਤਿਸ਼ ਮਲਹੋਤਰਾ, ਅਜੀਤਪਾਲ ਸਿੰਘ, ਮਿਸਟਰ ਸੁਮਿਤ, ਸਰਦਾਰ ਸੁਖਅਮਰਿਤ ਸਿੰਘ, ਮਿਸਟਰ ਅਭਿਜੀਤ, ਕਪਿਲ ਕੁੰਦਰਾ, ਸੁਮਿਤ ਬਾਰੀ, ਮਿਸਟਰ ਦੀਪਕ, ਮਿਸਟਰ ਹਰਜੀਤ, ਮਿਸਟਰ ਗਣੇਸ਼ ਆਹੂਜਾ, ਮਿਸਟਰ ਹੇਮੰਤ, ਮਿਸਟਰ ਰਾਹੁਲ ਸਨ। ਇਸ ਟੂਰਨਾਮੈਂਟ ਵਿੱਚ ਢਾਈ ਸੌ ਦੇ ਕਰੀਬ ਖਿਡਾਰੀਆਂ ਨੇ ਭਾਗ ਲਿਆ, ਜੋ ਕਿ ਲੁਧਿਆਣਾ, ਜਲੰਧਰ, ਗੁਰਦਾਸਪੁਰ, ਜੰਮੂ, ਹਰਿਆਣਾ ਅਤੇ ਚੰਡੀਗੜ੍ਹ ਤੋਂ ਆਏ ਸਨ।
और शहर में ऐसी चीज़ हो रही है, मुझे नहीं पता था। और एक्चुअली देखा जाए तो हमारे पंजाब से आगे प्लेयर्स नहीं जा पाते, तो this is a stepping stone। मैं बोलूँगा यहाँ से चढ़ के आगे लोग जाएंगे। And bringing players from outside of the state and in fact मेरे को जैसे सर ने बताया कि वो एशिया भी खेल चुके हैं। So under guidance of so many licensed people, I think हमारा सिटी बहुत आगे से ऐसे ऐसे जाने वाला है। So really happy whatever we are doing here and all The best to all the players who are coming.
Tenth cooperative table tennis tournament करवाया जा रहा है। ओपन टूर्नामेंट है, जिसमें नॉर्थ इंडिया से आ, कम से कम डेढ़ सौ के करीब स्टूडेंट्स आए हैं और इसमें वेटरन टूर्नामेंट भी हो रहा है और ये टूर्नामेंट तीन दिन तक चलेगा, Friday, Saturday, Sunday. Sir, under eleven, under fifteen, under seventeen, under nineteen, under और उसके बाद मेंस, वुमेंस और वेटरन टूर्नामेंट हो रहे हैं।
ਇੱਥੇ ਜੇਜੇਐਸ ਇਨੋਵੇਸ਼ਨਸ ਅਕੈਡਮੀ 'ਚ ਟੈਂਥ ਕੋਆਪਰੇਟਿਵ ਕੱਪ ਦਾ ਅੱਜ ਆਪਾਂ ਆਗਾਜ਼ ਕੀਤਾ ਹੈ, ਜਿਹਦੇ ਵਿੱਚ ਆਲ ਓਵਰ ਪੰਜਾਬ ਤੋਂ ਮੋਰ ਦੈਨ ਦੋ ਸੌ ਪੰਜਾਹ ਪਾਰਟੀਸਪੈਂਟਸ ਨੇ ਪਾਰਟ ਲਿੱਤਾ ਹੈ। ਤੇ ਸਾਡਾ ਇੰਸਟੀਚਿਊਟ ਜਿਹੜਾ ਕਿ ਸੀਏ ਇੰਸਟੀਚਿਊਟ ਹੈ, ਮੈਂ ਉਹਦਾ ਚੇਅਰਮੈਨ ਹੈ Institute of Chartered Accountants of India ਦਾ। ਸਾਨੂੰ ਵੀ ਇਹਨਾਂ ਨੇ ਆਪਣਾ ਮੌਕਾ ਦਿੱਤਾ ਹੈ ਕਿ ਅਸੀਂ ਵੀ ਬੱਚਿਆਂ ਨੂੰ ਕਰੀਅਰ ਕਾਉਂਸਲਿੰਗ ਦਾ ਉਹਨਾਂ ਨੂੰ ਪਾਠ ਪੜ੍ਹਾ ਸਕੀਏ, ਵੀ ਸਾਡੇ ਸੀਏ ਕੋਰਸ ਦੀ ਕਰਨ ਬਾਰੇ ਆਪਾਂ ਉਹਨਾਂ ਨੂੰ ਉਜਾਗਰ ਕਰ ਸਕੀਏ।
ਇਹ ਜੀ ਟੂਰਨਾਮੈਂਟ ਦਾ ਉਪਰਾਲਾ ਅਸੀਂ ਐਤਕੀ ਰੱਖਿਆ ਵਾ ਸੁਮਿਤ ਸਰ ਦੀ ਗਾਈਡੈਂਸ ਦੇ ਅੰਡਰ, ਜਿਹੜਾ ਇੱਥੇ ਜੇ ਜੇ ਐਸ ਇਨੋਵੇਸ਼ਨ ਅੰਮ੍ਰਿਤਸਰ ਦੇ ਵਿੱਚ ਹੋ ਰਿਹਾ। ਇੱਥੇ ਲਗਭਗ ਪਲੇਅਰ ਸਾਰੇ ਹੀ ਨਾਰਥ ਰੀਜਨ ਤੋਂ ਜਿਹਨਾਂ ਨੇ ਪਾਰਟੀਸਪੇਟ ਕੀਤਾ ਹੈ। ਜੰਮੂ ਕਸ਼ਮੀਰ ਤੋਂ ਪਲੇਅਰ ਆਏ ਨੇ, ਨੋਇਡਾ ਤੋਂ ਪਲੇਅਰ ਆਏ ਨੇ, ਹਰ ਆਪਣਾ ਹਰਿਆਣਾ ਦੇ ਹੋਰ ਹਿੱਸਿਆਂ 'ਚੋਂ ਪਲੇਅਰ ਆਏ ਨੇ। ਪੰਜਾਬ ਨੇ ਲਗਭਗ ਸਾਰਾ ਹੀ ਪਾਰਟੀਸਪੇਟ ਕੀਤਾ। ਜਲੰਧਰ, ਲੁਧਿਆਣਾ, ਫਿਰੋਜ਼ਪੁਰ, ਮੋਗਾ, ਪਟਿਆਲਾ, ਸਭ ਜਗ੍ਹਾ ਤੋਂ ਪਲੇਅਰ ਆਏ ਨੇ ਜਿਨ੍ਹਾਂ ਨੇ ਪਾਰਟੀਸਪੇਟ ਕੀਤਾ ਇੱਥੇ ਅਤੇ ਟੂਰਨਾਮੈਂਟ ਦੇ ਵਿੱਚ ਚੰਗੀਆਂ ਰੌਣਕਾਂ ਲਾਈਆਂ ਨੇ।
ਸ਼ਹਿਰ ਵਿੱਚ ਵੱਧ ਰਹੇ ਟ੍ਰੈਫਿਕ ਕਾਰਨ ਲੋਕ ਕਾਫੀ ਪਰੇਸ਼ਾਨ ਹਨ। ਲੋਕਾਂ ਵੱਲੋਂ ਕੀਤੀ ਗਈ wrong side parking traffic jam ਦਾ ਮੁੱਖ ਕਾਰਨ ਹੁੰਦਾ ਹੈ। ਇਸ ਮੌਕੇ ਫਾਸਟਵੇ ਨਿਊਜ਼ ਟੀਮ ਨਾਲ ਗੱਲ ਕਰਦਿਆਂ ਲੋਕਾਂ ਨੇ ਮੰਗ ਕੀਤੀ ਕਿ ਟ੍ਰੈਫਿਕ ਪੁਲਿਸ ਅਤੇ ਪ੍ਰਸ਼ਾਸਨ ਇਸ ਵੱਧ ਰਹੀ ਟ੍ਰੈਫਿਕ ਸਮੱਸਿਆ ਵੱਲ ਧਿਆਨ ਦੇਵੇ ਅਤੇ ਰੋਂਗ ਸਾਈਡ ਲੱਗੇ ਵਹੀਕਲਸ ਨੂੰ ਟੋ ਕੀਤਾ ਜਾਵੇ, ਤਾਂ ਜੋ ਲੋਕਾਂ ਦੀਆਂ ਮੁਸ਼ਕਿਲਾਂ ਦਾ ਹੱਲ ਹੋ ਸਕੇ।
ਬਹੁਤ ਜ਼ਿਆਦਾ ਗੱਡੀਆਂ ਖੜੀਆਂ ਕਰਕੇ ਚੱਲ ਜਾਂਦੇ ਆ। ਗੱਡੀਆਂ ਵਾਲਿਆਂ ਨੂੰ ਤਾਂ ਰੋਕਦਾ ਕੋਈ ਨਹੀਂ, ਸਾਨੂੰ ਬੈਟਰੀਆਂ ਵਾਲਿਆਂ ਨੂੰ ਰੋਕਦੇ ਆ, ਗੱਡੀ ਵਾਲਿਆਂ ਨੂੰ ਨਹੀਂ ਕੋਈ ਰੋਕਦਾ। ਜਿੱਥੇ ਮਰਜ਼ੀ ਖੜੀ ਕਰ ਜਾਣ। ਪਾਰਕਿੰਗਾਂ ਦੇ ਵਿੱਚ ਰੱਖਣੀ ਚਾਹੀਦੀ ਗੱਡੀਆਂ, ਰੋਡ ਤੇ ਲੱਗੀਆਂ ਹੁੰਦੀਆਂ, ਜਿੱਥੇ ਮਰਜ਼ੀ ਲਗਾ ਕੇ ਚੱਲ ਜਾਂਦੇ, ਕੋਈ ਪੁੱਛ ਗਿੱਛ ਹੀ ਨਹੀਂ ਉਹਨਾਂ ਨੂੰ, ਕੋਈ ਪੁੱਛਦਾ ਹੀ ਨਹੀਂ। ਸਾਨੂੰ ਤਾਂ ਬਹੁਤ ਜ਼ਿਆਦਾ ਕੀਤਾ ਜਾਂਦਾ ਨਾ, ਆਉਂਦੇ ਕਦੇ ਖਲੋਣ ਨਹੀਂ ਦਿੰਦੇ। ਇਹ ਰਾਸਤੇ ਹੁੰਦਾ ਇਹਨਾਂ ਦਾ ਵੀ ਗਲਤੀ ਸਾਡੇ ਬੰਦਿਆਂ ਦੀ ਵੀ ਹੈਗੀ ਆ, ਪਰ ਬਿਲਕੁਲ ਹੀ ਨਹੀਂ ਖਲੋਣ ਦਿੰਦੇ ਕਿਸੇ ਵੇਲੇ।
ਸਰ ਜੀ, ਜਿਹੜੀਆਂ ਗੱਡੀਆਂ ਰੋਂਗ ਸਾਈਡ ਲੱਗਦੀਆਂ, ਉਹ ਗਲਤੀ ਗਲਤ ਹੁੰਦਾ ਆ ਕੰਮ, ਤੇ ਜਿਹੜੇ ਗੱਡੀਆਂ ਰੋਂਗ ਸਾਈਡ ਲਾ ਦਿੰਦੇ ਆ, ਉਹਨਾਂ ਨੂੰ ਦੇਖਣਾ ਚਾਹੀਦਾ। ਸਾਡੀ ਗੱਡੀ ਟੋਅ ਕਰਕੇ ਵੀ ਜਾ ਸਕਦੀ ਹੈ, ਜੁਰਮਾਨਾ ਵੀ ਲੱਗ ਸਕਦਾ। ਇਹ ਸਮਝਦਾਰੀ ਚਾਹੀਦੀ ਗੱਡੀ ਲਾਉਣ ਵਾਲਿਆਂ ਨੂੰ। ਗੱਡੀ ਦੀਆਂ ਥਾਂ ਥਾਂ ਤੇ ਪਾਰਕਿੰਗਾਂ ਬਣੀਆਂ, ਇੱਕ ਮੱਛੀ ਮੰਡੀ ਬਣੀ ਆ, ਇੱਕ ਗੋਲ ਬਾਗ ਬਣੀ ਆ, ਇੱਕ ਪੁਲ ਦੇ ਉੱਤੇ ਬਣੀ ਆ। ਦੋ ਚਾਰ ਸੌ ਰੁਪਇਆ ਵੱਧ ਖਰਚ ਲੋਗੇ, ਦਿਹਾੜੀ ਦਾ ਸੌ ਰੁਪਇਆ ਰੋਜ਼ ਦਾ ਹੀ ਖਰਚੋ, ਤੁਹਾਡੀ ਗੱਡੀ ਸੇਫ ਰਹੇਗੀ। ਉਹਨਾਂ ਨੂੰ ਆਪ ਸਮਝਦਾਰੀ ਚਾਹੀਦੀ ਹੈ, ਆਪਣੀ ਗੱਡੀ ਸੇਫ ਲਾਓ ਤੇ ਸੇਫ ਹੀ ਲੈ ਕੇ ਜਾਓ ਘਰ ਵਾਪਸ। ਮੁਸ਼ਕਲ ਆ ਜੀ, ਜਾਮ ਲੱਗ ਜਾਂਦਾ, ਐਕਸੀਡੈਂਟ ਹੋਣ ਦਾ ਜ਼ਿਆਦਾ ਖਤਰਾ। ਕਿਤੇ ਪਸ਼ੂ ਅਵਾਰਾ ਫਿਰਦੇ ਨੇ, ਵਿੱਚ ਜਾਮ ਲੱਗ ਜਾਂਦਾ, ਰਾਹ 'ਚ ਗੱਡੀਆਂ ਲੱਗੀਆਂ ਹੁੰਦੀਆਂ ਰੋਂਗ ਸਾਈਡ, ਗਾਹਕ ਦੇ ਆਉਣ ਦੀ ਜਗ੍ਹਾ ਨਹੀਂ ਹੁੰਦੀ। ਭਾਵੇਂ ਜਿੱਦਾਂ ਦੀ ਮਰਜ਼ੀ ਦੁਕਾਨਦਾਰੀ ਹੋਵੇ ਅਗਲੀ, ਭਾਵੇਂ ਬੋਣੀ ਨਾ ਕਰੇ, ਗਾਹਕ ਆਉਣ ਲਈ ਜਗ੍ਹਾ ਛੱਡਣੀ ਚਾਹੀਦੀ।
ਸ਼ਹਿਰ ਵਿੱਚ ਦਿਨ ਬ ਦਿਨ ਵੱਧਦਾ ਟ੍ਰੈਫਿਕ ਲੋਕਾਂ ਨੂੰ ਜਿੱਥੇ ਪਰੇਸ਼ਾਨੀ 'ਚ ਪਾ ਰਿਹਾ ਹੈ, ਉੱਥੇ ਹੀ ਸਭ ਤੋਂ ਵੱਡੀ ਪਰੇਸ਼ਾਨੀ ਦਾ ਕਾਰਨ ਜਿਹੜਾ ਬਣਦਾ ਹੈ ਕਿ ਜਿਹੜੀ ਰੋਂਗ ਸਾਈਡ ਸੜਕ ਦੇ ਉੱਤੇ ਜਿਹੜੀ ਗੱਡੀਆਂ ਲੱਗਦੀਆਂ ਨੇ, ਚਾਹੇ ਉਹ ਫੋਰ ਵੀਲਰ ਨੇ ਚਾਹੇ ਟੂ ਵੀਲਰ ਨੇ, ਲੋਕਾਂ ਨੂੰ ਖੁਦ ਸੁਚੇਤ ਹੋਣ ਦੀ ਲੋੜ ਹੈ। ਸ਼ਹਿਰ ਦੇ ਵਿੱਚ ਕਾਫੀ ਪ੍ਰਸ਼ਾਸਨ ਵੱਲੋਂ ਜਿਹੜੀਆਂ ਹੈਗੀਆਂ ਕਾਰ ਪਾਰਕਿੰਗ ਬਣੀਆਂ ਹੋਈਆਂ ਨੇ ਤੇ ਉਹ ਆਪਣੀਆਂ ਗੱਡੀਆਂ ਉੱਥੇ ਲਾਉਣ ਤਾਂ ਜੋ ਸੇਫ ਰਵੇ, ਕਿਉਂਕਿ ਟੋ ਵੀ ਦਾ ਸਿਲਸਿਲਾ ਟ੍ਰੈਫਿਕ ਪੁਲਿਸ ਪ੍ਰਸ਼ਾਸਨ ਵੱਲੋਂ ਕੀਤਾ ਜਾਂਦਾ ਤੇ ਲੋਕਾਂ ਨੂੰ ਖੁਦ ਸਮਝ ਚਾਹੀਦੀ ਹੈ ਕਿ ਸੜਕਾਂ ਰੋਕਣ ਦੀ ਬਜਾਏ ਆਪਣੀ ਗੱਡੀ ਨੂੰ ਸੇਫ ਜਗ੍ਹਾ ਤੇ ਲਗਾਇਆ ਜਾਵੇ, ਨਾ ਕੋਈ ਰਾਹ ਰੁਕੇ ਤੇ ਨਾ ਲੋਕਾਂ ਨੂੰ ਇੱਕ ਸਾਈਡ ਤੋਂ ਦੂਸਰੀ ਸਾਈਡ ਵਿੱਚ ਜਾਣ ਵਿੱਚ ਕਿਸੇ ਵੀ ਦਿੱਕਤ ਅਤੇ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਕੈਮਰਾਮੈਨ ਰਮਨ ਕੁਮਾਰ ਦੇ ਨਾਲ ਸੁਸ਼ੀਲ ਸ਼ਰਮਾ, Fastway ਨਿਊਜ਼, Amritsar.
Amritsar ਪੂਰਬੀ ਪਿੰਡ ਵੱਲਾ ਵਿਖੇ ਹਲਕਾ ਇੰਚਾਰਜ ਗੁਰਪ੍ਰੀਤ ਸਿੰਘ ਰੰਧਾਵਾ ਵੱਲੋਂ ਕਾਂਗਰਸ ਪਾਰਟੀ ਨੂੰ ਛੱਡ ਕੇ ਆਏ ਲੋਕਾਂ ਨੂੰ ਸ਼੍ਰੋਮਣੀ ਅਕਾਲੀ ਦਲ ਵਿੱਚ ਸ਼ਾਮਿਲ ਕੀਤਾ ਗਿਆ। ਇਸ ਮੌਕੇ ਲੋਕ ਸਭਾ ਚੋਣਾਂ 'ਚ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਅਨਿਲ ਜੋਸ਼ੀ ਵੀ ਹਾਜ਼ਰ ਸਨ। ਇਸ ਮੌਕੇ ਨੀਰਜ ਚਾਵਲਾ, ਅਮਨ ਟੋਟ ਦੇ ਨਾਲ ਸਮੂਹ ਇਲਾਕਾ ਵਾਸੀ ਹਾਜ਼ਰ ਸਨ।
ਲੋਕਾਂ ਨੂੰ ਪਤਾ ਆ ਕਿ ਅਨਿਲ ਜੋਸ਼ੀ ਜੀ ਦੇ ਕੰਮਾਂ ਬਾਰੇ ਔਰ ਇਹਨਾਂ ਦੇ ਕੰਮ ਕਰਨ ਦੇ ਤਰੀਕੇ ਬਾਰੇ ਸਾਰੇ ਲੋਕ ਭਲੀ ਭਾਂਤ ਜਾਣਦੇ ਆ। ਇਸ ਕਰਕੇ ਜੇ ਅਸੀਂ ਤਕੜੇ ਹੋ ਕੇ ਸਾਰੇ ਜਾਣੇ ਇੱਥੋਂ ਵੱਲੇ ਤੋਂ ਵੀ ਤੇ ਆਪਣੀ ਹੈ ਹੀ ਆ, ਆਪਾਂ ਜਿੱਥੇ ਵੀ ਕਿਤੇ ਆਪਣਾ ਭੈਣ ਭਰਾ, ਕੋਈ ਸੱਜਣ ਮਿੱਤਰ, ਯਾਰ ਦੋਸਤ ਰਹਿੰਦਾ, ਉਹਨੂੰ ਹਰ ਬੰਦੇ ਨੂੰ ਅਪਰੋਚ ਕਰੀਏ ਔਰ ਉਹਨੂੰ ਜੋਸ਼ੀ ਜਿਹੜਾ ਨੂੰ ਨਹੀਂ ਵੀ ਪਤਾ ਜਾਂ ਕੋਈ ਚਾਹੁੰਦਾ ਆ ਵੀ ਯਾਰ ਸਾਨੂੰ ਗੱਲ ਕਰਨੀ ਹੈ ਜੋਸ਼ੀ ਸਾਹਿਬ ਨਾਲ, ਉਹਦੇ ਤੱਕ ਗੱਲ ਪਹੁੰਚਾਈਏ ਔਰ ਹਰ ਬੰਦੇ ਆਪਾਂ ਕੱਲਾ ਕੱਲਾ ਜੋਸ਼ੀ ਸਾਹਿਬ ਬਣ ਕੇ ਵਰਕਰ ਲੜਾਂਗੇ ਤੇ ਸਾਨੂੰ ਮੈਨੂੰ ਲੱਗਦਾ ਵੀ ਆਪਣੀ ਬਹੁਤ ਵੱਡੀ ਪਰਮਾਤਮਾ ਮਿਹਰ ਭਰਿਆ ਹੱਥ ਰੱਖੂਗਾ।
ਸ਼੍ਰੋਮਣੀ ਅਕਾਲੀ ਦਲ ਨੇ ਜਿਹੜਾ ਸਾਨੂੰ ਉਮੀਦਵਾਰ ਦਿੱਤਾ ਅਨਿਲ ਜੋਸ਼ੀ, ਬਹੁਤ ਮਿਲਨਸਾਰ ਇਨਸਾਨ ਹੈ, ਜ਼ਿਆਦਾ ਗੱਲਾਂ ਨਹੀਂ ਕਰਨੀਆਂ, ਬਹੁਤ ਮਿਲਨਸਾਰ ਇਨਸਾਨ ਹੈ। ਔਰ ਉਹਦੀ ਜਿਹੜੀ ਡਿਵੈਲਪਮੈਂਟ ਹੈ, ਸਾਰੇ ਅੰਮ੍ਰਿਤਸਰ ਨੂੰ ਪਤਾ ਕਿ ਇਹਦੀ ਡਿਵੈਲਪਮੈਂਟ ਕੈਸੀ ਸੀ ਜਦੋਂ ਇਹ ਕੈਬਨਿਟ ਮੰਤਰੀ ਸੀ। ਆਪਣੇ ਸੀਐਮ ਸਾਹਿਬ ਨਾਲ ਪਿਆਰ ਵੀ ਬੜਾ ਸੀ। ਸਾਡੀ ਦੋ ਵਾਰੀ ਮੁਲਾਕਾਤ ਕਰਵਾਈ ਬਾਦਲ ਸਾਹਿਬ ਦੇ ਨਾਲ ਐਜ਼ ਏ ਵਪਾਰੀ ਨਾਤੇ। ਦੋ ਵਾਰੀ ਅਸੀਂ ਸੀਐਮ ਸਾਹਿਬ ਨੂੰ ਮਿਲਣ ਗਏ ਚੰਡੀਗੜ੍ਹ, ਬੜਾ ਸਾਡਾ ਮਾਨ ਸਨਮਾਨ ਹੋਇਆ। ਕੰਮ ਬਹੁਤ ਵਧੀਆ ਕੀਤਾ, ਨਾ ਪੂਰੇ ਪੰਜਾਬ 'ਚ ਹੈ, ਇਹ ਨਹੀਂ ਹੈ ਕਿ ਸਿਰਫ ਇੱਥੇ ਹੀ, ਪੂਰੇ ਪੰਜਾਬ 'ਚ ਕੰਮ ਕੀਤਾ, ਕੰਮ ਕਰਕੇ ਵਿਖਾਇਆ। ਅੱਜ ਵੀ ਵੱਧ ਤੋਂ ਵੱਧ ਵੋਟਾਂ ਪਾ ਕੇ ਆਪਣੇ ਸਾਥੀ ਨੂੰ ਜਿਤਾਓ, ਫਿਰ ਆਪਣਾ ਕੰਮ ਦੇਖਣਾ।
ਆਪ ਸਭ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਫਾਸਟਵੇ ਕੇਬਲ ਆਪਰੇਟਰਸ ਦੇ ਕੁਝ ਕਰਮਚਾਰੀ, ਜੋ ਕਿ ਫਾਸਟਵੇ ਕੇਬਲ ਆਪਰੇਟਰ ਤੋਂ ਨੌਕਰੀ ਛੱਡ ਕੇ ਦੂਸਰੀ ਕੇਬਲ ਨਾਲ ਮਿਲ ਕੇ ਅਤੇ ਗ੍ਰਾਹਕਾਂ ਨੂੰ ਗੁੰਮਰਾਹ ਕਰਕੇ ਅਤੇ ਝੂਠ ਬੋਲ ਕੇ ਫਾਸਟਵੇ ਦੇ ਬਾਕਸ ਚੁੱਕ ਕੇ ਦੂਸਰੀ ਕੰਪਨੀ ਦੇ ਬਾਕਸ ਲਗਾ ਰਹੇ ਹਨ। ਆਪ ਸਭ ਨੂੰ ਬੇਨਤੀ ਕੀਤੀ ਜਾਂਦੀ ਹੈ, ਜੇਕਰ ਫਾਸਟਵੇ ਕੇਬਲ ਆਪਰੇਟਰ ਦਾ ਕੋਈ ਕਰਮਚਾਰੀ ਆਪ ਨੂੰ ਗੁੰਮਰਾਹ ਜਾਂ ਝੂਠ ਬੋਲ ਕੇ ਫਾਸਟਵੇ ਦਾ ਬਾਕਸ ਬਦਲਦਾ ਹੈ ਤਾਂ ਤੁਰੰਤ ਕੇਬਲ ਆਪਰੇਟਰ ਦੇ ਮਾਲਿਕ ਨੂੰ ਇਤਲਾਹ ਦੇਵੋ। ਸਹਾਇਕ ਰਿਟਰਨਿੰਗ ਅਫਸਰ ਕਮ ਵਿਧੀਕ ਕਮਿਸ਼ਨਰ ਨਗਰ ਨਿਗਮ ਅੰਮ੍ਰਿਤਸਰ ਸੁਰਿੰਦਰ ਸਿੰਘ ਅਤੇ ਏਸੀਪੀ ਦੱਖਣੀ ਮਨਿੰਦਰਪਾਲ ਸਿੰਘ ਵੱਲੋਂ ਹਲਕਾ ਉੱਨੀ ਅੰਮ੍ਰਿਤਸਰ ਦੱਖਣੀ ਦਾ ਸਟਰੋਂਗ ਰੂਮ ਅਤੇ ਵੈਨਿਊ ਸਥਾਨ ਸਰੂਪ ਰਾਣੀ ਗਵਰਨਮੈਂਟ ਕਾਲਜ ਅੰਮ੍ਰਿਤਸਰ ਦਾ ਮੁਆਇਨਾ ਕੀਤਾ ਗਿਆ ਅਤੇ ਤਸੱਲੀ ਪ੍ਰਗਟ ਕੀਤੀ ਗਈ।
ਜ਼ਿਲ੍ਹਾ ਮੰਡੀਆਂ ਦੇ ਪ੍ਰਧਾਨ ਅਤੇ ਸ਼੍ਰੋਮਣੀ ਅਕਾਲੀ ਦਲ ਹਲਕਾ ਸੈਂਟਰਲ ਦੇ ਇੰਚਾਰਜ ਨਰਿੰਦਰ ਬਹਿਲ ਦੀ ਅਗਵਾਈ ਹੇਠ ਟਾਬ ਬਸਤੀ ਰਾਮ ਵਿਖੇ ਸ਼ਹਿਰ ਦੇ ਵਪਾਰੀਆਂ ਨਾਲ ਮੀਟਿੰਗ ਕੀਤੀ ਗਈ। ਇਸ ਮੌਕੇ ਲੋਕ ਸਭਾ ਚੋਣਾਂ ਵਿੱਚ ਅੰਮ੍ਰਿਤਸਰ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਅਨਿਲ ਜੋਸ਼ੀ ਨੇ ਵੀ ਸ਼ਿਰਕਤ ਕੀਤੀ ਅਤੇ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਇਸ ਮੌਕੇ ਸ਼ਹਿਰ ਦੇ ਸਾਰੇ ਵਪਾਰੀ ਮੌਜੂਦ ਸਨ। ਜ਼ਿਲ੍ਹਾ ਚੋਣ ਅਫਸਰ ਕਮ ਡਿਪਟੀ ਕਮਿਸ਼ਨਰ ਘਨਸ਼ਾਮ ਥੋਰੀ ਅਤੇ ਚੇਅਰਪਰਸਨ ਸਵੀਪ ਕਮ ਵਿਧੀਕ ਡਿਪਟੀ ਕਮਿਸ਼ਨਰ ਨਿਕਾਸ ਕੁਮਾਰ ਦੇ ਦਿਸ਼ਾ ਨਿਰਦੇਸ਼ਾਂ ਤੇ ਸਵੀਪ ਗਤੀਵਿਧੀਆਂ ਕਰਵਾਈਆਂ ਜਾ ਰਹੀਆਂ ਹਨ, ਜਿਸ ਤਹਿਤ ਅੰਮ੍ਰਿਤਸਰ ਕੇਂਦਰੀ ਦੇ ਬੂਥ ਨੰਬਰ ਬਵੰਜਾ, ਚੁਰੰਜਾ, ਪਚਵੰਜਾ ਵਿਖੇ ਹਲਕੇ ਦੇ ਲੋਕਾਂ ਨਾਲ ਮੀਟਿੰਗ ਕੀਤੀ ਗਈ ਅਤੇ ਲੋਕਾਂ ਨੂੰ ਸਵੀਪ ਗਤੀਵਿਧੀਆਂ ਰਾਹੀਂ ਜਾਗਰੂਕ ਕੀਤਾ ਗਿਆ। ਜ਼ਿਲ੍ਹਾ ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਪਾਸੋਂ ਤਿੰਨ ਕਿਲੋ ਹੀਰੋਇਨ, ਬੱਤੀ ਬੋਰ ਪਿਸਟਲ, ਚਾਰ ਜ਼ਿੰਦਾ ਰੌਂਦ ਬਰਾਮਦ ਕੀਤੇ ਗਏ। Fastway ਦਾ ਫਿਲਮੀ ਚੈਨਲ ਨੰਬਰ ਦੋ ਸੌ ਚਾਲੀ ਤੇ, Fastway ਮੂਵੀ ਚੈਨਲ ਨੰਬਰ ਦੋ ਸੌ ਇਕਤਾਲੀ ਤੇ, Fastway metro channel number ਦੋ ਸੌ ਬਤਾਲੀ ਤੇ, Fastway music channel number ਦੋ ਸੌ ਤਰਤਾਲੀ ਤੇ, ਗੁਰਦੁਆਰਾ ਸ਼ਹੀਦਾਂ ਸਾਹਿਬ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ ਪੰਜ ਸੌ ਛਪੰਜਾ, ਸ਼੍ਰੀ ਦੁਰਗਿਆਣਾ ਤੀਰਥ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ ਪੰਜ ਸੌ ਤਰੇਹਠ ਤੇ ਕੀਤਾ ਜਾ ਰਿਹਾ ਹੈ। ਮੰਦਿਰ ਲਾਲ ਭਵਨ ਮਾਡਲ ਟਾਊਨ ਤੋਂ ਸਵੇਰੇ ਸਿੱਧਾ ਪ੍ਰਸਾਰਣ ਚੈਨਲ ਨੰਬਰ ਦੋ ਸੌ ਇਕਤਾਲੀ ਅਤੇ ਸ਼ਾਮ ਨੂੰ ਸਿੱਧਾ ਪ੍ਰਸਾਰਣ ਚੈਨਲ ਨੰਬਰ ਦੋ ਸੌ ਬਤਾਲੀ ਤੇ ਕੀਤਾ ਜਾਂਦਾ ਹੈ। Fastway ਦੇ ਲੋਕਲ ਚੈਨਲਸ ਤੇ ਐਡਵਰਟਾਈਜ਼ਮੈਂਟ ਦੇਣ ਲਈ ਫੋਨ ਨੰਬਰ ਸੱਤ ਜ਼ੀਰੋ ਜ਼ੀਰੋ ਨੌਂ ਤਿੰਨ ਜ਼ੀਰੋ ਅੱਠ ਅੱਠ ਤਿੰਨ ਤਿੰਨ ਤੇ ਸੰਪਰਕ ਕੀਤਾ ਜਾ ਸਕਦਾ ਹੈ। ਹੁਣ ਸਮਾਂ ਹੋ ਗਿਆ ਇੱਕ ਛੋਟੇ ਜਿਹੇ ਬ੍ਰੇਕ ਦਾ। ਬ੍ਰੇਕ ਤੋਂ ਬਾਅਦ ਤੁਸੀਂ ਦੇਖੋਗੇ ਮੰਦਿਰ ਮਾਤਾ ਲਾਲ ਦੇਵੀ ਮਾਡਲ ਟਾਊਨ ਵਿਖੇ ਚੱਲ ਰਹੀ ਹੈ ਸ਼੍ਰੀਮਦ ਭਾਗਵਤ ਕਥਾ। ਇਹ ਤੇ ਕੁਝ ਹੋਰ ਖਬਰਾਂ ਇੱਕ ਛੋਟੇ ਜਿਹੇ ਬ੍ਰੇਕ ਤੋਂ ਬਾਅਦ।
तुझे देखा हुआ पागल पागल, तेरी body just a bottle bottle। पास आ जाने जा बन मेरी Yamaha। Let me let me let me hit the throttle। Let me make you move। Let me make you move। Call me bad boy baby, ਬੰਦਾ ਥੋੜਾ crack, yeah। ਜਾਨ ਲੈਵਾ ਜਾਨ ਲੈਵਾ ਰੇਜ਼ਰ ਮੇਰਾ swag, yeah। Let me make you move। Let me make you move।
Call me bad boy, baby, ਬੰਦਾ ਥੋੜਾ crack ਹੈ। ਜਾਨਲੇਵਾ, ਜਾਨਲੇਵਾ, razor ਮੇਰਾ swag ਹੈ।
ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਮੰਦਿਰ ਮਾਤਾ ਲਾਲ ਦੇਵੀ ਮਾਡਲ ਟਾਊਨ ਵਿਖੇ ਪ੍ਰਧਾਨ ਵਿਕਰਮ ਸ਼ਰਮਾ ਦੀ ਅਗਵਾਈ ਹੇਠ ਸ਼੍ਰੀਮਦ ਭਾਗਵਤ ਕਥਾ ਦਾ ਆਯੋਜਨ ਕੀਤਾ ਜਾ ਰਿਹਾ ਹੈ। ਕਥਾ ਦਾ ਉਚਾਰਨ ਸ਼੍ਰੀ ਸ਼੍ਰੀ ਰਮੇਸ਼ ਬਾਬਾ ਜੀ ਮਹਾਰਾਜ ਕਰ ਰਹੇ ਹਨ। ਵੱਡੀ ਗਿਣਤੀ ਵਿੱਚ ਸੰਗਤਾਂ ਪਹੁੰਚ ਕੇ ਕਥਾ ਦਾ ਆਨੰਦ ਲੈ ਰਹੀਆਂ ਹਨ।
राधे, आपको कोई स्वप्न नहीं आता क्या? तो श्री राधा रानी कहती हैं, जब से श्री कृष्ण गए हैं ना मथुरा, तब से मुझे नींद नहीं आई। जैसे नींद आती है, लेकिन मैं कभी सोई नहीं।
ਸ਼੍ਰੀ ਰਾਮ ਸ਼ਰਣਮ ਆਸ਼ਰਮ ਅੰਮ੍ਰਿਤਸਰ ਦੇ ਮੁਖੀ ਤਿਲਕ ਰਾਜ ਵਾਲੀਆ ਵੱਲੋਂ ਜਾਣਕਾਰੀ ਦਿੰਦਿਆਂ ਦੱਸਿਆ ਗਿਆ ਕਿ ਸ਼੍ਰੀ ਰਾਮ ਆਸ਼ਰਮ ਸ਼ਰਣਮ ਵੱਲੋਂ ਜਿੱਥੇ ਸ਼ਹਿਰ ਵਾਸੀਆਂ ਨੂੰ ਅਧਿਆਤਮਿਕ ਨਾਲ ਜੋੜਿਆ ਜਾਂਦਾ ਹੈ, ਉੱਥੇ ਹੀ ਪਰਮ ਪੂਜਯ ਗੁਰੂਦੇਵ ਹੰਸਰਾਜ ਜੀ ਦੇ ਆਸ਼ੀਰਵਾਦ ਨਾਲ ਸ਼ਹਿਰ ਵਾਸੀਆਂ ਨੂੰ ਸਿਹਤ ਸੰਬੰਧੀ ਵੀ ਸਹੂਲਤਾਂ ਦਿੱਤੀਆਂ ਜਾ ਰਹੀਆਂ ਹਨ। ਜਾਣਕਾਰੀ ਦਿੰਦਿਆਂ ਸ਼੍ਰੀ ਤਿਲਕ ਰਾਜ ਵਾਲੀਆ ਵੱਲੋਂ ਆਖਿਆ ਗਿਆ ਕਿ ਇਸ ਇੱਕ ਮਈ ਦੋ ਹਜ਼ਾਰ ਚੌਵੀ ਤੋਂ ਸ਼੍ਰੀ ਰਾਮ ਸ਼ਰਣਮ ਹਸਪੀਟਲ ਰਣਜੀਤ ਐਵਨਿਊ ਵਿਖੇ ਅਲਟਰਾਸਾਊਂਡ ਦੀ ਸਹੂਲਤ ਵੀ ਦਿੱਤੀ ਜਾ ਰਹੀ ਹੈ। ਸ਼ਹਿਰ ਵਾਸੀ ਸਿਰਫ ਤਿੰਨ ਸੌ ਪੰਜਾਹ ਰੁਪਏ ਦੇ ਵਿੱਚ ਅਲਟਰਾਸਾਊਂਡ ਕਰਵਾ ਸਕਦੇ ਹਨ।
Amritsar के श्री राम शरणम हॉस्पिटल में, जो कि रंजीत एवेन्यू बी ब्लॉक में है, अल्ट्रासाउंड का काम एक मई से शुरू हो रहा है और अल्ट्रासाउंड सबसे बढ़िया मशीन और सबसे बढ़िया डॉक्टर, मात्र तीन सौ पचास रुपये में अल्ट्रासाउंड हुआ करेगी प्रतिदिन। एक मई को प्रातःकाल ग्यारह से एक बजे का समय है, प्रतिदिन ग्यारह से एक बजे का समय हो हुआ करेगा। उसी प्रकार डिजिटल एक्सरे भी मात्र दो सौ रुपये में होती है। इसके अतिरिक्त दांतों का हॉस्पिटल है, होम्योपैथी है, फिजियोथेरेपी है, क्लिनिकल लेबॉर्ट्री है, ये सब सेवाएं वहाँ पर उपलब्ध हैं। यही अमृतसर की जनता के लिए नया संदेश है कि इतना रेट तीन सौ पचास रेट सारे पंजाब में कहीं नहीं मिलेगा। बेस्ट मशीन है, बेस्ट डॉक्टर हैं और मात्र तीन सौ पचास रुपये में अल्ट्रासाउंड हुआ करेगी।
ਪੀਓ ਸਟਾਫ ਨੇ ਦੋਸ਼ੀ ਹਰਪਾਲ ਸਿੰਘ ਵਾਸੀ ਬਾਸਰ ਕੇ ਭੈਣੀ ਨੂੰ ਗ੍ਰਿਫਤਾਰ ਕੀਤਾ, ਜਿਸ ਤੇ ਤਿੰਨ ਮੁਕੱਦਮੇ ਦਰਜ ਹਨ ਅਤੇ ਮਾਨਯੋਗ ਅਦਾਲਤਾਂ ਤੋਂ ਪੀਓ ਕਰਾਰ ਕੀਤਾ ਗਿਆ ਸੀ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਪੀਓ ਸਟਾਫ ਦੇ ਇੰਚਾਰਜ ਹਰੀਸ਼ ਕੁਮਾਰ ਨੇ ਦੱਸਿਆ ਕਿ ਦੋਸ਼ੀ ਨੂੰ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ।
ਜਿਹੜਾ ਦੋਸ਼ੀ ਹੈ, ਦੋਸ਼ੀ ਦਾ ਨਾਮ ਆ ਹਰਪਾਲ ਸਿੰਘ ਇਲੀਅਸ ਰਿੰਕੂ, ਸਨ of Jagtar Singh Alias ਕਾਕਾ ਮੀਟ ਵਾਲਾ, ਵਾਸੀ ਪਿੰਡ ਬਾਸਰਕੇ ਭੈਣੀ, ਆਪੋਜ਼ਿਟ ਜੰਜਘਰ ਪੀਐਸ ਘਰਿੰਡਾ, ਇਹ ਅੰਮ੍ਰਿਤਸਰ ਰੂਰਲ ਦਾ ਰਹਿਣ ਵਾਲਾ, ਜਿਹਨੂੰ ਅੱਜ ਅਰੈਸਟ ਕੀਤਾ। ਇਹਦੀ ਦੌਰਾਨੇ ਪੁੱਛਗਿੱਛ ਇਹਨੇ ਦੱਸਿਆ ਕਿ ਮੇਰੇ ਤੇ ਤਿੰਨ ਪਰਚੇ ਦਰਜ ਹੈ। ਤਿੰਨਾਂ ਦੇ ਵਿੱਚੋਂ ਦੋਵਾਂ ਦੇ ਵਿੱਚ ਇਹ ਪੀਓ ਆ ਤੇ ਇੱਕ ਮੁਕੱਦਮੇ ਵਿੱਚ ਤਰੀਕ ਤੋਂ ਗੈਰ ਹਾਜ਼ਰ ਜਿਹੜਾ ਥਾਣੇ ਘਰਿੰਡੇ ਦਾ ਮੁਕੱਦਮਾ ਹੈ।
ਅੰਮ੍ਰਿਤਸਰ ਤੋਂ ਗੁਰਨੂਰ ਕੌਰ ਨੇ roller skating competition fifth ranking ਵਿੱਚ ਪਹਿਲਾ ਸਥਾਨ ਅਤੇ ਪਰਿਨਾਸ ਕੌਰ ਬਾਜਵਾ ਨੇ ਦੂਜਾ ਸਥਾਨ ਹਾਸਲ ਕਰਕੇ ਅੰਮ੍ਰਿਤਸਰ ਸ਼ਹਿਰ ਅਤੇ ਆਪਣੇ ਮਾਪਿਆਂ ਦਾ ਨਾਮ ਰੌਸ਼ਨ ਕੀਤਾ ਹੈ।
अनुभव किया है, देखा है कि किस प्रकार से पेरेंट्स जो हैं वो अपने बच्चों को एक माहौल सहज, सरल देने की बजाय प्रेशर ऑफ परफॉर्मेंस हम जिसको कहते हैं, दे एग्जर्ट प्रेशर, वो अपने बच्चों के ऊपर दबाव बनाते हैं। बच्चे को सबसे पहले स्पोर्ट्स के प्रति उसका रुझान, उसका लगाव और उसकी फिजिकल फिटनेस, वो सबसे पहली आवश्यकता है।
Skating in Punjab, I would like to say and bring to your notice, in Punjab, the roller skating has been recognized by the state government for all practical purposes. Maybe the admission criteria, maybe the government jobs, it's properly equated with other games. The all efforts, all you can say the exercise goes to the P R S A who coordinated with the government.
ਸੇਵਕ ਜੱਥਾ ਇਸ਼ਨਾਨ ਗੁਰਦੁਆਰਾ ਟਾਹਲੀ ਸਾਹਿਬ ਸੰਤੋਖਸਰ ਅੰਮ੍ਰਿਤਸਰ ਵੱਲੋਂ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਪ੍ਰਕਾਸ਼ ਗੁਰਪੁਰਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਮੈਨੇਜਰ ਸ੍ਰੀ ਦਰਬਾਰ ਸਾਹਿਬ ਦੇ ਸਹਿਯੋਗ ਨਾਲ ਤੀਹ ਅਪ੍ਰੈਲ ਦਿਨ ਮੰਗਲਵਾਰ ਨੂੰ ਮਨਾਇਆ ਜਾ ਰਿਹਾ ਹੈ। ਇਹਨਾਂ ਸਮਾਗਮਾਂ ਦੀ ਤਿਆਰੀ ਦੇ ਲਈ ਮੈਂਬਰਾਂ ਨਾਲ ਮੀਟਿੰਗ ਕਰਕੇ ਕੀਰਤਨ ਦਰਬਾਰ ਦੀ ਤਿਆਰੀਆਂ ਸੰਬੰਧੀ ਵਿਚਾਰ ਵਟਾਂਦਰਾ ਕੀਤਾ ਗਿਆ। ਦੱਸਿਆ ਗਿਆ ਕਿ ਅਠਾਈ ਅਪ੍ਰੈਲ ਨੂੰ ਅਖੰਡ ਪਾਠ ਆਰੰਭ ਹੋਣਗੇ ਅਤੇ ਤੀਹ ਅਪ੍ਰੈਲ ਨੂੰ ਭੋਗ ਪਾਏ ਜਾਣਗੇ। ਇਸ ਮੌਕੇ ਤੇ ਵੱਖ-ਵੱਖ ਧਾਰਮਿਕ, ਸਮਾਜਿਕ ਅਤੇ ਰਾਜਨੀਤਿਕ ਆਗੂ ਹਾਜ਼ਰੀਆਂ ਭਰਨਗੇ।
ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਪ੍ਰਕਾਸ਼ ਦਿਹਾੜਾ ਬੜੀ ਸ਼ਰਧਾ ਤੇ ਸਤਿਕਾਰ ਨਾਲ ਗੁਰਦੁਆਰਾ ਸੰਤੋਖਸਰ ਸਾਹਿਬ ਵਿਖੇ ਮਨਾਇਆ ਜਾ ਰਿਹਾ ਹੈ। ਇਸ ਸੰਬੰਧ ਵਿੱਚ ਪ੍ਰਬੰਧਾਂ ਦਾ ਜਾਇਜ਼ਾ ਲੈਣ ਲਈ ਬਿੱਟੂ ਭਾਜੀ ਅਤੇ ਉਹਨਾਂ ਦੀ ਜਿਹੜੀ ਸੁਸਾਇਟੀ ਆ, ਉਹਨਾਂ ਨਾਲ ਪ੍ਰਬੰਧਾਂ ਸੰਬੰਧੀ ਅਤੇ ਪ੍ਰਕਾਸ਼ ਦਿਹਾੜਾ ਮਨਾਉਣ ਸੰਬੰਧੀ ਵਿਚਾਰ ਵਟਾਂਦਰਾ ਕੀਤਾ ਗਿਆ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਪ੍ਰਕਾਸ਼ ਗੁਰਪੁਰਬ ਦੇ ਸੰਬੰਧ ਵਿੱਚ ਅੱਜ ਭਾਈ ਗੁਰਦਾਸ ਹਾਲ ਵਿਖੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਚ ਅਧਿਕਾਰੀਆਂ ਨੇ ਮੀਟਿੰਗ ਕੀਤੀ ਤੇ ਸਾਰੇ ਪ੍ਰਬੰਧਾਂ ਦਾ ਜਾਇਜ਼ਾ ਲਿਆ। ਇਸ ਲਈ ਸਮੂਹ ਸਾਧ ਸੰਗਤ ਦੇ ਚਰਨਾਂ 'ਚ ਬੇਨਤੀ ਹੈ ਕਿ ਅਠਾਈ ਤਰੀਕ ਨੂੰ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋਣਗੇ ਤੇ ਤੀਹ ਤਰੀਕ ਨੂੰ ਭੋਗ ਪੈਣਗੇ ਤੇ ਸਾਰਾ ਦਿਨ ਦੀਵਾਨ ਚੱਲੇਗਾ। ਸਮੂਹ ਸੰਗਤ ਹਾਜ਼ਰੀਆਂ ਭਰ ਕੇ ਗੁਰੂ ਘਰ ਦੀ ਖੁਸ਼ੀਆਂ ਪ੍ਰਾਪਤ ਕਰੋ।
ਇਤਿਹਾਸਿਕ ਗੁਰਦੁਆਰਾ ਨੌਵੀਂ ਪਾਤਸ਼ਾਹੀ ਬਾਬਾ ਬਕਾਲਾ ਸਾਹਿਬ ਵਿਖੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਧਾਰਮਿਕ ਜਥੇਬੰਦੀਆਂ ਅਤੇ ਨਗਰ ਦੀ ਸਮੂਹ ਸਾਧ ਸੰਗਤ ਵੱਲੋਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਗੁਰਿਆਈ ਦਿਵਸ ਨੂੰ ਸਮਰਪਿਤ ਤਪਸਥਾਨ ਸ੍ਰੀ ਭੋਰਾ ਸਾਹਿਬ ਤੋਂ ਮਹਾਨ ਨਗਰ ਕੀਰਤਨ ਸਜਾਇਆ ਗਿਆ। ਦੀਵਾਨ ਹਾਲ ਵਿਖੇ ਵਿਧਾਇਕ ਜਥੇਦਾਰ ਬਲਜੀਤ ਸਿੰਘ ਜਲਾਲ ਉਸਮਾ, ਮੈਂਬਰ ਸ਼੍ਰੋਮਣੀ ਕਮੇਟੀ ਨੇ ਨੌਜਵਾਨਾਂ ਨੂੰ ਨਸ਼ੇ ਤਿਆਗ ਕੇ ਗੁਰੂ ਦੇ ਲੜ ਲੱਗਣ ਦੀ ਅਪੀਲ ਕੀਤੀ। ਨਗਰ ਕੀਰਤਨ ਵਿੱਚ ਤਰਨਾ ਦਲ ਬਾਬਾ ਬਕਾਲਾ ਸਾਹਿਬ ਦੇ ਸੋਲ੍ਹਵੇਂ ਮੁਖੀ ਸਿੰਘ ਸਾਹਿਬ ਜਥੇਦਾਰ ਬਾਬਾ ਜੋਗਾ ਸਿੰਘ, ਬਾਬਾ ਸੁਖਾ ਸਿੰਘ, ਬਾਬਾ ਬਕਾਲਾ, ਮੈਨੇਜਰ ਭਾਈ ਗੁਰਵਿੰਦਰ ਸਿੰਘ ਦੇਵੀਦਾਸਪੁਰ ਹਾਜ਼ਰ ਸਨ।
ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪਵਿੱਤਰ ਸਥਾਨ ਸ੍ਰੀ ਬਾਬਾ ਬਕਾਲਾ ਸਾਹਿਬ ਵਿਖੇ, ਜਿੱਥੇ ਛੱਬੀ ਸਾਲ ਨੌਂ ਮਹੀਨੇ ਤੇਰਾਂ ਦਿਨ ਗੁਰੂ ਸਾਹਿਬ ਨੇ ਤਪੱਸਿਆ ਕੀਤੀ, ਭੋਰਾ ਸਾਹਿਬ ਵਿਖੇ, ਤੇ ਅੱਜ ਗੁਰਿਆਈ ਦਿਵਸ, ਗੁਰਤਾ ਗੱਦੀ ਦਿਵਸ ਜਿਹੜਾ ਤੇ ਜੋ ਕੱਲ੍ਹ ਨੂੰ ਸੰਗਤਾਂ ਸਮੂਹ ਵਿਸ਼ਵ ਦੇ ਲੋਕ ਮਨਾ ਰਹੇ ਨੇ। ਤੇ ਅੱਜ ਬਾਬਾ ਬਕਾਲਾ ਸਾਹਿਬ ਦੇ ਸਮੂਹ ਹਲਕੇ ਦੀ ਸੰਗਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪ੍ਰਧਾਨ ਸਾਹਿਬ ਸਰਦਾਰ ਹਰਜਿੰਦਰ ਸਿੰਘ ਧਾਮੀ ਜੀ ਪ੍ਰਧਾਨ ਸਾਹਿਬ ਦੇ ਆਦੇਸ਼ ਦੇ ਮੁਤਾਬਕ ਮੈਨੇਜਰ ਗੁਰਦੁਆਰਾ ਬਾਬਾ ਬਕਾਲਾ ਸਾਹਿਬ ਦੇਵੀਦਾਸਪੁਰਾ, ਉਸਦੇ ਨਾਲ ਹੀ ਤਰਨਾ ਦਲ ਦੇ ਮੁਖੀ ਬਾਬਾ ਜੋ- ਜੋਗਾ ਸਿੰਘ ਜੀ ਦੇ ਸਮੂਹ ਸਾਥੀ ਬਾਬਾ ਸੁੱਖਾ ਸਿੰਘ ਜੀ ਦੇ ਹੋਰ ਸੰਗਤ ਦੇ ਸਹਿਯੋਗ ਦੇ ਨਾਲ ਨਗਰ ਕੀਰਤਨ ਜਿਹੜਾ ਹਰ ਸਾਲ ਤਰ੍ਹਾਂ ਆਪਾਂ ਲੈ ਕੇ ਇਸ ਨਗਰ ਵਿੱਚ ਚੱਲਦੇ ਹਾਂ, ਤੇ ਇਸ ਵਾਰ ਵੀ ਬਹੁਤ ਵੱਡੀ ਤਾਦਾਦ ਦੇ ਵਿੱਚ ਨਗਰ ਕੀਰਤਨ ਬੜੀ ਸ਼ੋਭਾ ਵਧਾ ਰਿਹਾ।
ਸਵੀਪ ਗਤੀਵਿਧੀਆਂ ਤਹਿਤ ਫੋਰੈਸਟ ਨੌਸ਼ਹਿਰਾ ਵਿਖੇ ਸਵੀਪ ਜਾਗਰੂਕਤਾ ਲਹਿਰ ਵਿੱਚ ਹਿੱਸਾ ਲੈਂਦਿਆਂ ਵਿਦਿਆਰਥੀਆਂ ਵੱਲੋਂ ਸ਼ਾਨਦਾਰ ਚੋਣ ਸੁਨੇਹੇ ਅਤੇ ਪੋਸਟਰ ਬਣਾ ਕੇ ਆਮ ਜਨਤਾ ਨੂੰ ਚੋਣ ਚੇਤਨਾ ਪ੍ਰਤੀ ਪ੍ਰੇਰਿਤ ਕੀਤਾ ਗਿਆ। ਸਮੂਹ ਸਕੂਲ ਅਤੇ ਸਟਾਫ ਸਮੇਤ ਪੂਰੇ ਇਲਾਕੇ ਵਿੱਚ ਚੋਣ ਚੇਤਨਾ ਰੈਲੀ ਦਾ ਆਯੋਜਨ ਕੀਤਾ ਗਿਆ ਅਤੇ ਸਾਂਝੀ ਚੋਣ ਸਹੁੰ ਵੀ ਚੁੱਕੀ ਗਈ। ਸਮਾਜ ਸੇਵਕ ਰਿਟਾਇਰਡ ਐਸਐਚਓ ਸੰਜੀਵ ਕੁਮਾਰ ਵੱਲੋਂ ਇਲਾਕੇ ਦੇ ਲੋਕਾਂ ਦੀਆਂ ਸੀਵਰੇਜ ਨਾਲ ਸੰਬੰਧਿਤ ਸਮੱਸਿਆਵਾਂ ਦਾ ਹੱਲ ਕਰਵਾਇਆ ਗਿਆ ਅਤੇ ਹਰ ਸੰਭਵ ਮਦਦ ਦਾ ਭਰੋਸਾ ਵੀ ਦਿੱਤਾ ਗਿਆ।
ਮੈਂ ਗੁਰੂ ਨਾਨਕ ਨਗਰ ਚਾਰ ਨੰਬਰ ਗੇਟ ਵਾਲੀ ਗਲੀ ਤੋਂ ਬੋਲ ਰਹੀ ਹਾਂ ਤੇ ਸਾਡਾ ਚੈਂਬਰ ਜਿਹੜਾ ਹੈ ਕੋਈ ਛੇ ਮਹੀਨੇ ਤੋਂ ਬਲੌਕ ਚੱਲ ਰਿਹਾ ਸੀ। ਬਹੁਤ ਜ਼ਿਆਦਾ ਕੰਪਲੇਂਟਸ ਪਾਈਆਂ, ਲੇਕਿਨ ਕੋਈ ਸੁਣਵਾਈ ਨਹੀਂ ਹੋਈ ਤੇ ਹੁਣ ਸੰਜੀਵ ਕੁਮਾਰ ਭਾਜੀ ਨੂੰ ਅਸੀਂ ਕਿਹਾ ਤੇ ਉਹਨਾਂ ਨੇ ਇੱਕ ਵਾਰੀ ਕਹਿਣ ਤੇ ਹੀ ਇਹ ਸਾਰਾ ਕਲੀਅਰ ਕਰਵਾ ਦਿੱਤਾ ਹੈ।
ਬੂਥ ਨੰਬਰ ਛਿਆਸੀ ਅਤੇ ਅਠਾਸੀ ਵਿਖੇ ਹਲਕੇ ਦੇ ਲੋਕਾਂ ਨੂੰ ਮੀਟਿੰਗ ਲਈ ਇਕੱਠਿਆਂ ਕੀਤਾ ਗਿਆ ਅਤੇ ਉਹਨਾਂ ਨੂੰ ਸਵੀਪ ਗਤੀਵਿਧੀਆਂ ਰਾਹੀਂ ਜਾਗਰੂਕ ਕਰਦੇ ਹੋਏ ਦੱਸਿਆ ਗਿਆ ਕਿ ਸਾਰੇ ਵੋਟਰਾਂ ਨੂੰ ਆਪਣੇ ਮੋਬਾਈਲ ਵਿੱਚ voter helpline app, Saksham app, C Vigil app download ਕਰਨੀ ਚਾਹੀਦੀ ਹੈ। ਦੁਰਗਿਆਣਾ ਤੀਰਥ ਸਥਿਤ ਗੋਸਵਾਮੀ ਤੁਲਸੀਦਾਸ ਮੰਦਿਰ ਵਿਖੇ ਸ਼੍ਰੀ ਰਾਮਚਰਿਤ ਮਾਨਸ ਦੇ ਪਾਠ ਸੋਲਾਂ ਮਈ ਜਾਨਕੀ ਨੌਮੀ ਤੱਕ ਧਰਮਪਾਲ ਜੀ ਵੱਲੋਂ ਕੀਤੇ ਜਾ ਰਹੇ ਹਨ। ਇਸ ਮੌਕੇ ਵਿਨੇ ਮਹਿਰਾ, ਪਵਨ, ਰਵੀ ਅਰੋੜਾ ਸਮੇਤ ਕਈ ਸ਼ਰਧਾਲੂ ਹਾਜ਼ਰ ਸਨ। ਦਿਵਯ ਜੋਤੀ ਜਾਗਰਤੀ ਸੰਸਥਾਨ ਵੱਲੋਂ ਸ਼੍ਰੀ ਦੁਰਗਿਆਣਾ ਤੀਰਥ ਅੰਮ੍ਰਿਤਸਰ ਵਿਖੇ ਸ਼੍ਰੀ ਰਾਮ ਕਥਾ ਅੰਮ੍ਰਿਤ ਦਾ ਆਯੋਜਨ ਕੀਤਾ ਜਾ ਰਿਹਾ ਹੈ, ਜਿਸ ਵਿੱਚ ਸਾਧਵੀ ਗਰਿਮਾ ਭਾਰਤੀ ਨੇ ਭਗਵਾਨ ਸ਼੍ਰੀ ਰਾਮ ਜੀ ਦੇ ਜਨਮ ਕਥਾ ਦਾ ਉਚਾਰਨ ਕੀਤਾ। ਇਸ ਮੌਕੇ ਆਲ ਇੰਡੀਆ ਮਹਾਜਨ ਸਭਾ ਦੇ ਪ੍ਰਧਾਨ ਅੰਮ੍ਰਿਤ ਮਹਾਜਨ, ਡਾਇਰੈਕਟਰ ਇਨਫੋਰਸਮੈਂਟ ਬਿਜਲੀ ਸ਼ਿਵ ਮਹਾਜਨ, ਸ਼ਿਵਾਲਾ ਬਾਗ ਪਾਈਆਂ ਦੇ ਪੀਆਰਓ ਵਿਜੇ ਰੌਲੀ, ਕਥਾ ਦੌਰਾਨ ਵਪਾਰ ਮੰਡਲ ਪੰਜਾਬ ਪ੍ਰਧਾਨ ਪਿਆਰੇ ਲਾਲ ਸੇਠ, ਜਨਰਲ ਸਕੱਤਰ ਸੁਮੀਰ ਜੈਨ, ਜ਼ਿਲ੍ਹਾ ਪ੍ਰਧਾਨ ਸੁਰਿੰਦਰ ਦੁੱਗਲ, ਵੇਦ ਕਥਾ ਭਵਨ ਦੇ ਪ੍ਰਧਾਨ ਸੁਦਰਸ਼ਨ ਵਧਵਾ ਸਮੇਤ ਸੰਗਤਾਂ ਹਾਜ਼ਰ ਸਨ।
ਅਤੇ ਆਖਿਰ ਵਿੱਚ ਮੁੱਖ ਖਬਰਾਂ ਇੱਕ ਵਾਰ ਫਿਰ ਤੋਂ। ਕਾਰ ਖੋਹ ਕਰਨ ਵਾਲੇ ਗੈਂਗ ਦੇ ਮੈਂਬਰ ਕੀਤੇ ਗਏ ਗ੍ਰਿਫਤਾਰ। ਪੱਟੀ ਦੇ ਨਜ਼ਦੀਕ ਬਣੀਆਂ ਝੁੱਗੀਆਂ ਅੱਗ ਲੱਗਣ ਕਾਰਨ ਹੋਈਆਂ ਸੜ ਕੇ ਸਵਾਹ। ਜੇਜੇਐਸ ਇਨੋਵੇਸ਼ਨ ਵੱਲੋਂ ਕਰਵਾਇਆ ਗਿਆ ਦਸਵਾਂ ਟੇਬਲ ਟੈਨਿਸ ਟੂਰਨਾਮੈਂਟ। ਇਹ ਸਨ ਅੱਜ ਦੀਆਂ ਖਬਰਾਂ। ਅਸੀਂ ਅਗਲੇ ਬੁਲੇਟਿਨ ਵਿੱਚ ਫਿਰ ਮਿਲਾਂਗੇ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।